ਫਰੋਪਰ ਅੰਦਰ ਚੋਰੀਆਂ ਦਾ ਸلسਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਲਗਾਤਾਰ ਹੀ ਚੋਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਜੜਾ ਉਹ ਬਣਾਇਆ ਜਾ ਰਿਹਾ ਤਾਜੀ ਘਟਨਾ ਇਕ ਲੇਡੀ ਪੱਤਰਕਾਰ ਦੇ ਘਰ ਵਾਪਰੀ ਹੈ ਜਿੱਥੇ ਦਿਨ ਦਿਹਾੜੇ ਚੋਰ ਨੇ ਘਰ ਅੰਦਰ ਦਾਖਲ ਹੋ ਕੇ ਘਰ ਅੰਦਰੋਂ ਸੋਨੇ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਿਆ ਤਾਂ ਵੱਡੀ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਵਾਰ ਚੋਰਾਂ ਨੇ ਇੱਕ ਲੇਡੀ ਪੱਤਰਕਾਰ ਦੇ ਘਰ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਮੌਕੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਆ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤਸਵੀਰ ਤੁਸੀਂ ਦੇ ਸਕਦੇ ਹੋ ਕਿ ਤਸਵੀਰ ਉਸ ਘਰ ਦੀ ਆ ਜਿੱਥੇ ਚੋਰਾ ਨੇ ਦਿਨ ਦਿਹਾੜੇ ਡਾਕਾ ਜਿਹੜਾ ਉਹ ਮਾਰਿਆ ਘਰ ਦੇ ਅੰਦਰ ਦਾਖਲ ਹੋ ਕੇ ਸੋਨੇ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਿਆ ਤਾਂ ਵੱਡੀ ਖਬਰ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਲੇਡੀ ਪੱਤਰਕਾਰ ਦੇ ਘਰ ਨੂੰ ਜਿਹੜਾ ਨਿਸ਼ਾਨਾ ਚੋਰ ਵੱਲੋਂ ਬਣਾਇਆ ਗਿਆ ਸੋਨੇ ਦੇ ਗਹਿਣੇ ਅਤੇ ਨਕਦੀ ਲੈ ਕੇ ਚੋਰ ਜਿਹੜਾ ਉਹ ਫਰਾਰ ਹੋ ਗਿਆ ਅਸੀਂ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ ਤਾਂ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰ ਨੂੰ ਜਲ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਅਤੇ ਜੋ ਚੋਰੀ ਹੋਇਆ ਸਮਾਨ ਆ ਉਹ ਵਾਪਸ ਦਵਾਇਆ ਜਾਵੇ ਉਤੇ ਹੀ ਦੂਸਰੇ ਪਾਸੇ ਮੁਕਤ ਤੇ ਪਹੁੰਚੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ ਤੇ ਇਸ ਪੂਰੇ ਮਾਮਲੇ ਤੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ ਪੁਲਿਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਘਰ ਤੁਹਾਡਾ ਔਰ ਕੀ ਹੋਇਆ ਜੀ? ਅੱਜ ਕਰੀਬ 12 ਵਜੇ ਦੇ ਕਰੀਬ ਕੋਈ ਅਨ ਆਈਡੈਂਟੀਫਾਈਡ ਪਰਸਨ ਨੇ ਜਿਹੜੇ ਉਹ ਸਾਡੇ ਘਰ ਦੇ ਵਿੱਚ ਦਾਖਲ ਹੋਏ ਨੇ। ਉਸ ਟਾਈਮ ਤੇ ਮੇਰੇ ਮਾਤਾ ਜੀ ਨੇ ਜੋ ਪਰਮਜੀਤ ਕਰਸੋਡੀ ਜਰਨਲਿਸਟ ਹੈਗੇ ਨੇ ਤੇ ਉਹ ਆਪਣੇ ਕੰਮ ਦੇ ਸਿਲਸਿਲੇ 'ਚ ਬਾਹਰ ਸੀਗੇ ਤੇ ਘਰ ਦੇ ਵਿੱਚ ਸਾਡੇ ਜਿਹੜੇ ਟੇਨੈਂਟ ਹੈਗੇ ਨੇ ਉਹ ਰਹਿ ਰਹੇ ਸੀਗੇ ਉਹ 12 ਵਜੇ ਦੇ ਕਰੀਬ ਨਾਲ ਹੀ ਕੀਰਤਨ ਸੀਗਾ ਕੀਰਤਨ ਦੇ ਵਿੱਚੋਂ ਗਏ ਨੇ ਤੇ ਉਹਨਾਂ ਦੇ ਜਾਣ ਤੇ ਬਾਅਦ ਹੀ ਇਹਨੇ ਘਰ ਦੇ ਵਿੱਚ ਐਂਟਰ ਹੋਏ ਨੇ ਐਂਟਰ ਹੋ ਕੇ ਨੇ ਸਿੱਧਾ ਦੀਵਾ ਟੱਪ ਕੇ ਅੰਦਰ ਆਇਆ ਉਸ ਤੋਂ ਬਾਅਦ ਇਹਨੇ ਘਰ ਦਾ ਜਿਹੜਾ ਮੇਨ ਗੇਟ ਹੈ ਉਹਨੂੰ ਤੋੜਿਆ ਔਰ ਬੜੀ ਨਿਡਰਤਾ ਦੇ ਨਾਲ ਇਹਨੇ ਘਰ ਦੇ ਸਾਰੇ ਲੋਕ ਤੋੜਨੇ ਉਸ ਤੋਂ ਬਾਅਦ ਸਾਡਾ ਸਟੋਰ ਦੇ ਵਿੱਚ ਤੋੜਿਆ ਸਟੋਰ ਤੋੜ ਕੇ ਨੇ ਲੋਕਰ ਖੋਲੇ ਨੇ ਔਰ ਬੜੀ ਤਸੱਲੀ ਨਾਲ ਇਹਨੇ ਹਰ ਇੱਕ ਜਿਹੜਾ ਸੋਨੇ ਦਾ ਜੋ ਲਿਫਾਫੇ ਸੀ ਜਾਂ ਜਿੰਦੇ ਸੋਨਾ ਹੋ ਸਕਦਾ ਹੈ ਜਾਂ ਹੈਗਾ ਇਹਨੇ ਉਹ ਸਾਰਾ ਉਹਨਾਂ ਚੋਂ ਖੋਲ ਕੇ ਉਹ ਸਾਰਾ ਇਕੱਠਾ ਕੀਤਾ ਤੇ ਜਿਵੇਂ ਹੀ 1 ਵਜੇ ਦੇ ਕਰੀਬ ਜਿਹੜੇ ਸਾਡੇ ਟੈਨੈਂਟ ਹੈਗੇ ਨੇ ਉਹ ਵਾਪਸ ਆਏ ਨੇ ਤੇ ਉਹਨਾਂ ਨੇ ਜਦੋਂ ਦਰਵਾਜ਼ਾ ਗੇਟ ਖੁੱਲਿਆ ਦੇਖਿਆ ਆਪਣਾ ਗੇਟ ਟੁੱਟਿਆ ਦੇਖਿਆ ਤੇ ਉਹਨਾਂ ਨੇ ਇੱਕਦਮ ਸ਼ੋਰ ਪਾਇਆ ਤੇ ਉਹਨਾਂ ਦਾ ਸ਼ੋਰ ਸੁਣਦੇ ਸਾਰੇ ਅੰਦਰੋਂ ਘਰ ਦੇ ਅੰਦਰੋਂ ਭੱਜ ਕੇ ਉੱਪਰੋਂ ਫਰਸਟ ਫਲੋਰ ਤੇ ਜਾ ਕੇ ਨਾਲ ਜਿਹੜਾ ਪਲਾਟ ਸੀ ਖਾਲੀ ਪਲਾਟ ਦੇ ਵਿੱਚ ਛਾਲਾਂਗ ਲਗਾ ਕੇ ਇਹ ਭੱਜ ਗਿਆ ਗਿਆ ਜੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕੀ ਅਵੇਅਰ ਰਹਿਣਾ ਚਾਹੀਦਾ ਅਵੇਅਰਨੈਸ ਤੇ ਇਸ ਤਰ੍ਹਾਂ ਜੀ ਆਪਣੇ ਆਸ ਪੜੋਸ ਤੇ ਜਿਹੜਾ ਕੋਈ ਅਨਡੈਂਟੀਫਾਈਡ ਪਰਸਨ ਮਿਲਦਾ ਹੈ ਜਿਹੜਾ ਕੋਈ ਬਾਰ ਬਾਰ ਚੱਕਰ ਮਾਰਦਾ ਹੈ ਉਹਦੀ ਤੁਸੀਂ ਪਿਕ ਲੈ ਸਕਦੇ ਹੋ ਤਾਂ ਉਹਦੀ ਪਿਕ ਲੋ ਜੇ ਉਹਨੂੰ ਕੋਈ ਪਛਾਣ ਸਕਦੇ ਹੋ ਤਾਂ ਪਛਾਣ ਉਹਦੀ ਰੱਖੋ ਔਰ ਐਵੇਂ ਦੇ ਅਨਡੈਂਟੀਫਾਈਡ ਪਰਸਨਸ ਦੀ ਮੈਂ ਚਾਹਾਂਗਾ ਕਿ ਤੁਸੀਂ ਇਤਲਾਹ ਜ਼ਰੂਰ ਪੁਲਿਸ ਨੂੰ ਦਿਓ ਜਾਂ ਉਹਦਾ ਕੋਈ ਰਿਕਾਰਡ ਰੱਖੋ ਤਾਂ ਕਿ ਕੱਲ ਨੂੰ ਐਵੇਂ ਦਾ ਕੋਈ ਜੇ ਘਟਨਾ ਕੋਈ ਮਾੜੀ ਕਰਦਾ ਹੈ ਤਾਂ ਉਹਨੂੰ ਫੜਨ 'ਚ ਆਸਾਨੀ ਹੋ ਸਕੇ ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਸਾਹਮਣੇ ਆਈ ਹੈਗੀ ਹੈ ਫੁਟਸ ਵੀ ਆਈ ਹੈ ਉਹ ਜਾਂਚ ਕਰਾ دی ਹੈ ਦੇਖੋ ਪੁਲਿਸ ਨੇ ਆਪਣਾ ਜਿਹੜਾ ਕੰਮ ਹੈ ਬਹੁਤ ਵਧੀਆ ਤਰੀਕੇ ਨਾਲ ਨਿਪਟਾਇਆ ਉਸੇ ਟਾਈਮ ਜਦੋਂ ਮੇਰੇ ਮਾਤਾ ਜੀ ਨੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਨੇ ਉਸੇ ਟਾਈਮ ਡੀਐਸਪੀ ਸਾਹਿਬ ਨੂੰ ਡਿਪਿਊਟ ਕਰਕੇ ਡੀਐਸਪੀ ਸਾਹਿਬ ਆਏ ਨੇ ਐਸਐਚਓ ਸਾਹਿਬ ਆਏ ਨੇ ਉਸ ਤੋਂ ਬਾਅਦ ਤਫਤੀਸ਼ੀ ਅਫਸਰ ਆਏ ਨੇ ਉਹਨਾਂ ਨੇ ਆਂਦੇ ਹੀ ਸਾਰੇ ਸੀਸੀਟੀਵੀ ਦੀ ਫੁਟੇਜ ਲੈਣੀ ਸ਼ੁਰੂ ਕਰ ਦਿੱਤੀ ਔਰ ਆਕੇ ਉਹਨਾਂ ਨੇ ਸਾਰਾ ਆਪਣਾ ਆਸ-ਪਾਸ ਦੇ ਲੋਕਾਂ ਤੋਂ ਪੁੱਛ기 ਸ਼ੁਰੂ ਕਰ ਦਿੱਤੀ ਔਰ ਕਾਫੀ ਹੱਦ ਤੱਕ ਉਹ ਕਹਿ ਰਹੇ ਨੇ ਤੁਸੀਂ ਨਿਸ਼ਚਿਤ ਰਹੋ ਅਸੀਂ ਕੇਸ ਨੂੰ ਟਰੇਸ ਕਰਨ ਦੇ ਪਰਸਨ ਨੂੰ ਟਰੇਸ ਕਰਨ ਦੇ ਬਹੁਤ ਨਜ਼ਦੀਕ ਆ ਗਏ ਆ ਔਰ ਜਲਦ ਪਕੜ ਲਾਂਗੇ ਜੀ ਜਿਹੜੀ ਉਹ ਸਾਹਮਣੇ ਆਈ ਸੀਗੀ ਸਭ ਕੀ ਕੀਤਾ ਜਾ ਰਿਹਾ ਸਰ ਇੱਕ ਨਾ ਦਰਖਾਸਤ ਮਜੂਰ ਆਪਣੇ ਮਸੂਲ ਹੋਏ ਥਾਣਾ ਸੀੜੀ ਪਰਮਜੀਤ ਕੌਰ ਪੱਤਰਕਾਰ ਹੈ ਉਹਨਾਂ ਵੱਲੋਂ ਉਹਨਾਂ ਦੇ ਘਰ ਵਿੱਚ ਚੋਰੀ ਹੋਈ ਹੈ ਉਹਨਾਂ ਨੂੰ ਲੈ ਕੇ ਅਸੀਂ ਕੋਹਵਾੜੀ ਥਾਣੇ ਪਹੁੰਚੇ ਉਹਨਾਂ ਦੇ ਘਰੇ ਕੋਹਵਾੜੀ ਥਾਣੇ ਤੇ ਜਾਇਜ਼ਾ ਲੈ ਰਹੇ ਆ ਆਸ-ਪਾਸ ਤੋਂ ਉਹ ਫੁਟੇ ਹੀ ਲੈ ਰਹੇ ਆ ਤੋਰਾ ਜਿੱਤ ਪਾਲ ਕਰ ਰੇ ਜਲ ਤੋਜ ਪਾਲ ਕਰਕੇ ਕਾਰੀ ਬੰਦੀ ਅਮਲਟ ਲਿਆ ਰੇ